ਮੈਂ ਇੱਕ 13 ਅਵਾਰਡ ਰੱਖੇ ਨੇ। ਉਹ ਅਵਾਰਡ ਅਸੀਂ ਜਿਹੜੇ 24 ਤਰੀਕ ਨੂੰ ਪ੍ਰੋਜੈਕਟ ਲਾ ਰਹੇ ਸੀ, ਸਾਰੇ 13 ਅਵਾਰਡ ਨੂੰ ਛੂਹ ਰਹੇ ਹਾਂ। ਇੱਕ ਸੰਤ ਬਾਬਾ ਪ੍ਰੇਮ ਸਿੰਘ ਦੇ ਨਾਂ ਦੇ ਪ੍ਰੋਜੈਕਟ ਅਵਾਰਡ ਅਨਾਉਂਸ ਕਰਨ ਮੈਂ ਜਾ ਰਿਹਾ। ਉਹਨਾਂ ਨੇ ਸਕੂਲਾਂ ਵਾਸਤੇ ਬਹੁਤ ਕੰਮ ਕੀਤਾ ਸੀ, ਸਕੂਲ ਬਹੁਤ ਖੋਲ੍ਹੇ ਸੀ। ਜਿਹੜਾ ਵੀ ਕਲੱਬ ਸਕੂਲਾਂ ਵਾਸਤੇ ਕੰਮ ਕਰੇਗਾ ਸਭ ਤੋਂ ਵੱਧ, 1 ਲੱਖ ਦਾ ਇਨਾਮ ਮੇਰੇ ਵੱਲੋਂ ਦਿੱਤਾ ਜਾਏਗਾ। ਆਪਾਂ ਕੁਝ ਕਰਨ ਦੇ ਇਰਾਦੇ ਨਾਲ ਜਾਣਾ, ਕੁਝ ਕਰਕੇ ਦਿਖਾਣਾ ਹੈ। ਇਸ ਨਿਸ਼ਚੇ ਨਾਲ ਆਪਾਂ ਕੰਮ ਕਰਨੇ ਨੇ। ਇੱਕ ਮੈਂ ਆਪਣੇ ਪਿਤਾ ਜੀ ਦੇ ਨਾਂ ਦੇ ਅਵਾਰਡ ਰੱਖਿਆ।
ਕੋਈ ਨਹੀਂ, ਕੋਈ ਨਹੀਂ ਮਹਾਰਾਜ, ਉਹਨਾਂ ਦੀ ਬਦੌਲਤ ਹੀ ਅਸੀਂ ਅੱਜ ਇੱਥੇ ਖੜੇ ਹਾਂ। ਉਹਨਾਂ ਦੀ ਬਦੌਲਤ ਹੀ ਖੜੇ ਹਾਂ ਆਪਾਂ। ਉਹਨਾਂ ਨੇ ਸਾਨੂੰ ਇਹ ਸ਼ਕਤੀ ਦਿੱਤੀ ਹੈ, ਅਸੀਂ ਅੱਗੇ ਦੇ ਰਹੇ ਹਾਂ।
ਜਿਹੜਾ ਮਨੁੱਖਤਾ ਦੀ ਸੇਵਾ ਹਰ ਖੇਤਰ ਵਿੱਚ ਵਧੀਆ ਕੰਮ ਕਰਨ ਵਾਲਾ ਇਨਾਮ ਦਾ ਹੱਕਦਾਰ ਹੋਵੇਗਾ। ਇਸ ਇਨਾਮ ਨੂੰ ਉੱਘੇ ਸਮਾਜ ਸੇਵੀ ਮੇਰੇ ਪਿਤਾ ਦੀ ਯਾਦ ਦਿੱਤਾ ਜਾਏਗਾ। ਲਾਇਨ ਨਰੇਸ਼ ਅਗਰਵਾਲ ਦਾ ਅਵਾਰਡ, DLLI, CLLI ਹੋਰ ਲੀਡਰਸ਼ਿਪ ਡਿਵੈਲਪਮੈਂਟ ਵਰਕਸ਼ਾਪ ਵੱਧ ਤੋਂ ਵੱਧ ਹਿੱਸਾ ਲੈਣ ਵਾਲਾ ਅਵਾਰਡ ਮਿਲੇਗਾ। ਇਹ ਇਨਾਮ ਇੰਟਰਨੈਸ਼ਨਲ ਮਹਾਨ ਲੀਡਰ ਸਾਡੇ ਹਰਮਨ ਪਿਆਰੇ ਲਾਇਨ ਨਰੇਸ਼ ਕੁਮਾਰ ਅਗਰਵਾਲ ਨੂੰ ਸਮਰਪਿਤ ਕੀਤਾ ਜਾਂਦਾ ਹੈ। ਲਾਇਨਿਜ਼ਮ ਦੇ ਸੰਸਾਰਿਕ ਭਾਈਚਾਰੇ ਭਾਰਤ ਦਾ ਮਾਣ ਸਨਮਾਨ ਨੂੰ ਬੁਲੰਦੀਆਂ ਤੇ ਪਹੁੰਚਾਇਆ ਹੈ। ਇੱਕ ਅਵਾਰਡ ਜਤਿੰਦਰ ਚੌਹਾਨ ਜੀ ਦੇ ਨਾਂ ਤੇ ਰੱਖਿਆ ਗਿਆ ਹੈ, ਜਿਹੜਾ ਸਭ ਤੋਂ ਵੱਧ ਮੈਲਬਰਨ ਜ਼ੋਨ ਫੈਲੋ ਤੇ ਨਵੇਂ ਮੈਂਬਰ ਲਿਆਏਗਾ, ਨਵੀਆਂ ਕਲੱਬਾਂ ਨੂੰ ਸਪਾਂਸਰ ਕਰੇਗਾ, ਉਸ ਅਵਾਰਡ ਦਾ ਹੱਕਦਾਰ ਹੋਵੇਗਾ। ਇਹ ਅਵਾਰਡ ਦੇ ਸਹਾਰੇ ਮਹਾਨ ਲਾਇਨ ਲੀਡਰ ਜਤਿੰਦਰ ਚੌਹਾਨ ਜੀ ਦੀਆਂ ਯਾਦਗਾਰ ਸੇਵਾ ਸਨਮਾਨ ਤੋਂ ਹੋਰ ਜਾਰੀ ਕੀਤਾ ਜਾਵੇਗਾ। ਇੱਕ ਬਾਬਾ ਬੰਦਾ ਬਹਾਦਰ ਸਿੰਘ ਜੀ ਅਵਾਰਡ, ਬੇਘਰ ਇਨਸਾਨਾਂ ਨੂੰ ਸਭ ਤੋਂ ਵੱਧ ਛੱਤ ਮੁਹੱਈਆ ਕਰਵਾਉਣ ਦੇ ਇਸ ਇਨਾਮ ਨਾਲ ਸਨਮਾਨਿਆ ਜਾਵੇਗਾ। ਇਸ ਅਵਾਰਡ 'ਚ ਉਹ ਮਹਾਨ ਜਰਨੈਲ ਬਾਬਾ ਬੰਦਾ ਬਹਾਦਰ ਦੀ ਯਾਦ ਵਿੱਚ ਦਿੱਤਾ ਜਾਵੇਗਾ, ਜਿਸ ਆਪਣਾ ਸਿੱਕਾ ਮਨਵਾ ਕੇ ਪੰਜਾਬ ਸਿੱਖ ਰਾਜ ਸਮਾਪਤ ਕਰਕੇ ਜ਼ਿਮੀਂਦਾਰੀ ਪ੍ਰਥਾ ਖਤਮ ਕਰਕੇ ਜ਼ਮੀਨਾਂ ਦੇ ਮਾਲਕੀ ਹੱਕ ਦਾ ਨਿਭਾਉਣ ਵਾਲਿਆਂ ਨੂੰ ਦਿੱਤੇ ਸੀ। ਜਿਹੜਾ ਇਹ ਅਵਾਰਡ ਵੱਧ ਤੋਂ ਵੱਧ ਛੱਤ ਵਾਸਤੇ ਗਰੀਬਾਂ ਨੂੰ ਮਕਾਨ ਬਣਾ ਕੇ ਦੇਗਾ, 1 ਲੱਖ ਰੁਪਏ ਦਾ ਇਨਾਮ ਉਹਨੂੰ ਵੀ ਦਿੱਤਾ ਜਾਏਗਾ ਮੇਰੇ ਵੱਲੋਂ। ਅਸੀਂ ਪਹਿਲੇ ਦਿਨ 24 ਜੁਲਾਈ ਨੂੰ ਅੱਠ ਮਕਾਨਾਂ ਦੀਆਂ ਚਾਬੀਆਂ ਦੇਣ ਜਾ ਰਹੇ ਹਾਂ। ਅੱਠ ਮਕਾਨ ਬਣਾ ਕੇ ਦੇਣ ਜਾ ਰਿਹਾ ਸਾਡਾ ਕਲੱਬ।
ਕੁਛ ਕਰਨ ਦਾ ਇਰਾਦਾ ਹੈ, ਪਰ ਤੁਹਾਡਾ ਸਾਥ ਚਾਹੀਦਾ। 1 ਲੱਖ ਰੁਪਏ ਦਾ ਇਨਾਮ ਉਹਨੂੰ ਵੀ ਦਿੱਤਾ ਜਾਏਗਾ। ਭਗਤ ਪੂਰਨ ਸਿੰਘ ਜੀ ਦਾ ਅਵਾਰਡ ਯਤੀਮ, ਜਿਸਮਾਨੀ, ਦਿਮਾਗੀ ਤੌਰ ਤੇ ਪਿਛੜੇ ਹੋਏ ਲਈ ਸਭ ਤੋਂ ਵੱਧ ਮਦਦ ਕਰੇਗਾ, ਉਹ ਇਸ ਅਵਾਰਡ ਦਾ ਹੱਕਦਾਰ ਹੋਵੇਗਾ। ਇਸ ਅਵਾਰਡ ਉਸ ਮਹਾਨ ਨਾਇਕ, ਮਾਨਵਤਾ ਦੇ ਸੇਵਾਦਾਰ ਭਗਤ ਪੂਰਨ ਸਿੰਘ ਦੀ ਯਾਦ ਹੀ ਜਾਰੀ ਕੀਤਾ ਜਾਏਗਾ। ਹੈਲਨ ਕੈਲਰ ਅਵਾਰਡ, ਇਹ ਅਵਾਰਡ ਉਸ ਨੂੰ ਦਿੱਤਾ ਜਾਏਗਾ ਜੋ ਵਿਜ਼ਨ ਵਧੀਆ ਕੰਮ ਕਰੇਗਾ, ਵੱਧ ਤੋਂ ਵੱਧ ਅੱਖਾਂ ਦੇ ਕੈਂਪ ਲਗਾਏਗਾ, ਵੱਧ ਤੋਂ ਵੱਧ ਅੱਖਾਂ ਦੇ ਆਪਰੇਸ਼ਨ ਕਰਵਾ ਕੇ ਲੈਂਜ਼ ਪਵਾਏਗਾ। ਦੁਨੀਆ ਦੀ ਮਸ਼ਹੂਰ ਲਾਇਨਜ਼ ਨਜ਼ਰ ਖੇਤਰ 'ਚ ਕੰਮ ਕਰਨ ਦੀ ਚੈਲੰਜ ਦੇਣ ਵਾਲੀ ਹੈਲਨ ਕੈਲਰ ਨੂੰ ਯਾਦ ਕੀਤਾ ਜਾਏਗਾ। ਮੈਲਨ ਜੋਨ ਅਵਾਰਡ, ਇਹ ਅਵਾਰਡ ਜ਼ੋਨ ਦੇ ਰੀਜਨ ਲੈਵਲ ਦਾ ਸਭ ਤੋਂ ਵਧੀਆ ਨਵੀਆਂ ਕਲੱਬ ਬਣਾਉਣ ਵਾਲਿਆਂ ਨੂੰ ਦਿੱਤਾ ਜਾਵੇਗਾ। ਇਹ ਦੁਨੀਆ ਦੀ ਸਭ ਤੋਂ ਵੱਧ ਸੇਵਾ ਸੰਸਥਾ ਇੰਟਰਨੈਸ਼ਨਲ ਐਸੋਸੀਏਸ਼ਨ ਆਫ ਲਾਇਨਸ ਕਲੱਬ ਜਨਮਦਾਤਾ ਮੈਲਵਨ ਜੋਨ ਦੀ ਯਾਦ ਜਾਰੀ ਕੀਤਾ ਜਾਏਗਾ। ਭਾਈ ਕਨ੍ਹਈਆ ਸਿੰਘ ਅਵਾਰਡ। ਭਾਈ ਕਨ੍ਹਈਆ ਸਿੰਘ ਅਵਾਰਡ ਦਾ ਹੱਕਦਾਰ ਉਹ ਹੋਵੇਗਾ ਜੋ ਸਭ ਤੋਂ ਵੱਧ ਬਲੱਡ ਯੂਨਿਟ ਦਾਨ ਕਰਵਾਵੇਗਾ। ਇਹ ਭਾਈ ਕਨ੍ਹਈਆ ਸਿੰਘ ਦੇ ਨਿਸ਼ਕਾਮ ਸੇਵਾ ਨੂੰ ਸਮਰਪਿਤ ਹੋਵੇਗਾ। ਸਿੱਖੀ ਦੇ ਸਿਧਾਂਤਾਂ ਦਾ ਪੱਕਾ ਧਾਰਨੀ ਸੀ, ਜਿਸ ਨੂੰ ਰੈੱਡ ਕਰਾਸ ਦੇ ਜਨਮਦਾਤਾ ਕਿਹਾ ਜਾਂਦਾ ਹੈ, ਜਿਸ ਨੇ ਜੰਗ ਦੇ ਦੌਰਾਨ ਬਿਨਾਂ ਕਿਸੇ ਭੇਦਭਾਵ ਜ਼ਖਮੀਆਂ ਦੀ ਅਣਥੱਕ ਸੇਵਾ ਕੀਤੀ। ਮਿਲਖਾ ਸਿੰਘ ਦਾ ਅਵਾਰਡ, ਖੇਡ ਦੇ ਖੇਤਰ ਵਿੱਚ ਸਭ ਤੋਂ ਵਧੀਆ ਕੰਮ ਕਰਨ ਵਾਲੇ ਨੂੰ ਇਹ ਅਵਾਰਡ ਦਿੱਤਾ ਜਾਵੇਗਾ। ਇਹ ਅਵਾਰਡ ਦੁਨੀਆ ਭਰ ਵਿੱਚ ਖੇਡਾਂ ਦੇ ਖੇਤਰ ਵਿੱਚ ਚਮਕਦੇ ਸਿਤਾਰੇ ਮਿਲਖਾ ਸਿੰਘ ਦੀ ਮਾਣ ਸਤਿਕਾਰ ਜਾਰੀ ਕੀਤਾ ਜਾਏਗਾ। ਉੱਡਣਾ ਸਿੱਖ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਮੋਤੀ ਲਾਲ ਮਹਿਰਾ ਜੀ ਅਵਾਰਡ, ਇਹ ਅਵਾਰਡ ਹੱਕਦਾਰ ਫੂਡ ਫਾਰ ਹੰਗਰ the theme ਸਭ ਤੋਂ ਵਧੀਆ ਕੰਮ ਕਰਨ ਵਾਲਾ ਹੋਵੇਗਾ। ਇਸ ਦੇ ਇਨਾਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੇਵਕ ਮੋਤੀ ਲਾਲ ਮਹਿਰਾ ਦੀ, ਮਾਤਾ ਗੁਜਰ ਜੀ ਦੀ, ਛੋਟੇ ਸਾਹਿਬਜ਼ਾਦਿਆਂ ਦੀ, ਬਾਬਾ ਜੋਰਾ ਸਿੰਘ ਦੀ, ਬਾਬਾ ਫਤਿਹ ਸਿੰਘ ਨੂੰ ਖਾਣਾ ਖਵਾਉਣ ਖਾਤਰ ਦੁੱਧ ਦੀ ਸੇਵਾ ਕਰਨਾ, ਆਪਣੀ ਸਾਰੀ ਜਾਇਦਾਦ ਦੇ ਸਾਰੇ ਪਰਿਵਾਰ ਨੂੰ ਵਾਰ ਦਿੱਤਾ, ਇਹ ਉਸ ਨੂੰ ਅਵਾਰਡ ਦਿੱਤਾ ਜਾਏਗਾ। ਸੁੰਦਰ ਲਾਲ ਬਹੁਗੁਣਾ ਅਵਾਰਡ, ਸਭ ਤੋਂ ਵੱਧ ਵਾਤਾਵਰਣ ਸੰਬੰਧੀ ਸੇਵਾ, ਜਿਵੇਂ ਕਿ ਟਰੀ ਗਾਰਡ ਲਗਾ ਕੇ ਰੁੱਖ ਲਗਾਉਂਦੇ, ਪਾਣੀ ਦੇ ਬਚਾਓ ਹੇਠਾਂ ਪ੍ਰਦੂਸ਼ਣ ਕੰਟਰੋਲ ਸੰਬੰਧੀ ਪ੍ਰੋਜੈਕਟ, ਪਾਰਕ ਅਰਸਨ ਪ੍ਰੋਜੈਕਟ ਲਈ ਇਨਾਮ ਦਿੱਤਾ ਜਾਵੇਗਾ। ਮਸ਼ਹੂਰ ਤੇ ਅਣਥੱਕ ਕੰਮ ਕਰਨ ਵਾਤਾਵਰਣ ਪ੍ਰੇਮੀ ਸੁੰਦਰ ਲਾਲ ਬਹੁਗੁਣਾ ਦੀ ਯਾਦ ਵਿੱਚ ਇਨਾਮ ਦਿੱਤਾ ਜਾਏਗਾ। ਇੱਕ ਬਾਬਾ ਮੱਖਣ ਸ਼ਾਹ ਲੁਬਾਣਾ ਦੀ ਯਾਦ ਵਿੱਚ ਇਹ ਅਵਾਰਡ ਲਾਇਨਜ਼ ਲੋਗੋ ਕਲੱਬ ਦੇ ਨਾਮ ਨਾਲ ਸਭ ਤੋਂ ਵੱਧ ਨਵੇਂ ਬੱਸ ਸ਼ੈਲਟਰ, ਰੇਨ ਸੈਂਟਰ ਬਣਾਉਣ ਅਤੇ ਸਹੀ ਦੇਖਭਾਲ ਕਰਨ ਵਾਲੇ ਨੂੰ ਦਿੱਤਾ ਜਾਏਗਾ। ਇਹ ਸਾਰਾ ਸਤਿਕਾਰ ਯੋਗ ਬਾਬਾ ਮੱਖਣ ਸ਼ਾਹ ਲੁਬਾਣਾ ਦੀ ਯਾਦ ਵਿੱਚ ਦਿੱਤਾ ਜਾਏਗਾ।
ਇਹ 13 ਅਵਾਰਡ ਜੇ,
ਡਿਸਪਲੇ 'ਚ ਪਏ ਉੱਥੇ।
13 ਸਾਹਮਣੇ ਅਵਾਰਡ ਲੱਗੇ ਜੇ। ਇਹ ਮੇਰੇ ਹੁਣ ਸਾਰੇ ਤੁਸੀਂ ਲਾਇਨ ਕਲੱਬ ਮੈਂਬਰ ਬੈਠੇ ਹੋ, ਆਪਾਂ ਇਹਨਾਂ ਵਾਸਤੇ ਕੰਮ ਕਰਨਾ। ਆਪਾਂ ਵੀ ਕੋਈ ਦੱਸ ਸਕੀਏ ਵੀ 321ਡੀ ਚ ਬਹੁਤ ਪਾਵਰ ਹੈ।